ਕਿ ਇੱਕ ਕਲਾਕਾਰ ਨੇ ਚੰਨ ਚਾੜ੍ਹ ਦਿੱਤਾ, Tik Tok ਤੇ ਬੇਲਣ ਬਣਾਈ, Ranjit Bath, ਪਤਾ ਨਹੀਂ ਕਿਹੜਾ ਗਾਣਾ ਉਹਦਾ ਆਇਆ ਹੋਵੇਗਾ, ਮੈਂ ਤਾਂ ਸੁਣਿਆ ਨਹੀਂ ਬਈ। ਕਹਿੰਦੇ ਕਿ Australia ਜਾ ਪਹੁੰਚਿਆ ਤੇ ਉਹ ਲਾ ਕੇ ਦੋ ਘੁੱਟਾਂ, ਉਹਦੀ ਆਦਤ ਸੀਗੀ, ਦੇ ਲਲਕਾਰੇ ਤੇ ਲਲਕਾਰਾ। ਉਹਨੇ ਆਖਿਆ, ਭਰਾ, ਇਹੀ ਗੱਲ ਕਹੀ ਹੋਏਗੀ ਕਿ ਕਿਉਂ ਮਰਵਾਉਣਾ ਮੈਨੂੰ ਵੀ। ਤਾਂ ਉੱਥੋਂ ਉਹਨੇ ਘਲਾ ਦਿੱਤਾ, ਕਿਉਂਕਿ ਪੁਲਿਸ ਪਲਸ ਵੱਲ ਆਈ ਹੋਣੀ ਆ। ਇੱਥੇ ਆ ਗਿਆ, ਫੇਰ ਵਾਪਸ ਵੀਜ਼ਾ ਲੱਗਾ ਸੀਗਾ, ਉਹ ਵੀ ਕਮਲੀ ਵੀਜ਼ਾ ਲਵਾ ਦਿੱਤਾ ਹੈ। Tik Tok ਤੇ ਕਮਾਲ ਹੋਈ ਜਾਂਦੀ ਅੱਜ ਕੱਲ੍ਹ ਬਈ, ਕਮਾਲ ਹੋਈ ਜਾਂਦੀ ਹੈ। Tik Tok ਤੇ ਹੀ ਸਹੇਲੀਆਂ ਲੱਭ ਰਹੇ ਨੇ। ਤਾਂ ਉਸ ਤੋਂ ਬਾਅਦ Australia ਵਾਲਿਆਂ ਨੇ ਕਿਹਾ, ਉਹਨੇ ਕਿਹਾ, ਵੀਰ ਬਣ ਕੇ ਇੱਥੋਂ ਹੀ ਦਫਾ ਹੋ ਜਾ, ਅਸੀਂ ਨਹੀਂ ਤੈਨੂੰ ਪਹਿਲਾਂ ਤਾਂ ਕੱਢਿਆ ਮਸਾਂ। ਤੇ ਉਹ ਤੋਂ ਬਾਅਦ ਕੀ ਹੋਇਆ? ਉਹ ਤੋਂ ਬਾਅਦ ਸਾਹਿਬ ਉਹ ਇੱਥੇ ਆਉਂਦਾ ਤੇ ਉਹ ਕੁੜੀ ਸੀ ਜਿਹੜੀ ਉਹਦੇ ਪਿਓ ਨੂੰ ਮਾਰ ਦਿੰਦਾ। ਲਓ ਕਰ ਲਓ ਗੱਲ। ਨਾਲ ਉਹਦਾ ਭਤੀਜਾ ਗੁੱਲੀ ਹੈ, ਬਾਠ ਕੋਈ ਪਿੰਡ ਹੈ ਨਕੋਦਰ ਦੇ ਲਾਗੇ, ਉੱਥੋਂ ਦਾ ਹੈ। ਤੇ ਹੁਣ ਪੁਲਿਸ ਉਹਨੂੰ ਲੱਭ ਰਹੀ ਹੈ। ਯਾਰ, ਕਿਸ ਤਰ੍ਹਾਂ ਦਾ ਗਾਇਕ ਆ, ਕਮਾਲ ਹੋ ਗਈ ਹੈ ਯਾਰ। ਤੁਹਾਨੂੰ ਕੋਈ Tik Tok ਤੇ ਮਿਲ ਗਿਆ, ਲੱਕੀ ਹੋ ਯਾਰ। ਉਹ ਤੁਸੀਂ ਸੁਪਰ ਲੱਕੀ ਹੋ। ਕੋਈ ਵਿਆਹੁਤਾ ਹੈ ਤੇ ਤੁਹਾਨੂੰ ਯਕੀਨ ਕਰਕੇ Australia ਦਾ ਵੀਜ਼ਾ ਲਵਾ ਦਿੰਦਾ ਹੈ ਯਾਰ। ਉਲਟਾ ਤੁਸੀਂ ਕਹਿ ਰਹੇ ਕਿ ਤਲਾਕ ਲੈ, ਫਲਾਂ ਢਮਕਾ। ਸੱਚਮੁੱਚ, ਸੱਚਮੁੱਚ ਸਹੀ ਗੱਲ ਹੈ ਯਾਰ ਕਿ ਮਤਲਬ ਕਿ ਅੰਦਰੋਂ ਤਾਂ ਇਹ ਆ ਕਿ ਬਸ ਦਾਅ ਲੱਗ ਜੇ। ਤੇ ਜਿਹੜਾ ਸਾਨੂੰ ਕੋਈ ਲਾਈਕ ਕਰਦਾ, ਥੋੜ੍ਹਾ ਪਿਆਰ ਦਿੰਦਾ, ਅਸੀਂ ਉਹਨੂੰ ਬੈ ਕਰਾ ਲੈਂਦੇ ਹਾਂ। ਉਹਦੀ ਕੋਈ ਮਜਬੂਰੀ ਹੋਵੇ, ਉਹਦੀ ਕੋਈ ਇੱਛਾ ਹੈ ਕਿ ਨਹੀਂ ਸੰਬੰਧ ਬਣਾਉਣ ਦੀ ਜਾਂ ਕੁਝ ਪ੍ਰੇਮ ਪਿਆਰ ਕਰਨ ਦੀ, ਰੋਮਾਂਸ ਕਰਨ ਦੀ, ਨਾ ਕੁਝ ਨਹੀਂ। ਆਪਣੀ ਮਰਜ਼ੀ ਥੋਪੀ ਚੱਲੋ, ਮਰਜ਼ੀ ਥੋਪੀ ਚੱਲੋ। ਜੇ ਤੁਹਾਡੇ ਤੋਂ ਕੋਈ ਜਾਨ ਛਡਾਉਂਦਾ ਕਿ ਮੇਰੀ ਜਾਨ ਛੱਡ ਦੇ ਯਾਰ, ਮੈਂ ਗਲਤੀ ਕਰ ਬੈਠਾ, ਤੈਨੂੰ ਲਾਈਕ ਕਰਕੇ, ਤੈਨੂੰ ਪਿਆਰ ਦੇ ਕੇ, ਮੁਹੱਬਤ ਦੇ ਕੇ ਮੈਂ ਗਲਤੀ ਕਰ ਬੈਠਾ, ਤਾਂ ਤੁਸੀਂ ਜਾਨ ਤੇ ਅਗਲੇ ਦੀ ਕੀ ਛੱਡਣੀ, ਜਾਨ ਲੈ ਹੀ ਲੈਂਦੇ ਹੋ ਯਾਰ। ਸੋ ਗਗਨਦੀਪ ਜੀ ਕਹਿ ਰਹੇ ਕਿ ਇਹ ਤਾਂ ਪਹਿਲਾਂ ਵੀ ਡਾਈਵੋਰਸ ਹੋਇਆ। ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਸਾਹਿਬ ਇਹ ਨਹੀਂ ਹੋਣਾ ਚਾਹੀਦਾ। ਚਲੋ, ਕਿਸੇ ਵੀ ਜ਼ਿੰਦਗੀ 'ਚ, ਕਿਸੇ ਵੀ ਜ਼ਿੰਦਗੀ ਦੇ ਪੜਾਅ 'ਚ ਜੇ ਕਿਤੇ ਮੁਹੱਬਤ ਹੁੰਦੀ ਆ ਤਾਂ ਯਾਰ ਥੋੜ੍ਹੀ ਬਹੁਤੀ ਮਰਿਆਦਾ ਉਸ ਹਿਸਾਬ ਨਾਲ ਰੱਖ ਲਓ ਯਾਰ। ਔਰ ਯਾਰੀ ਦੋਸਤੀ ਨਹੀਂ ਰੱਖੀ ਜਾ ਸਕਦੀ। ਇਹ ਪਤਾ ਨਹੀਂ ਕਿਆ ਗੱਲ ਹੈ ਕਿ ਔਰਤ ਨੂੰ ਬਸ, ਔਰਤ ਦੋਸਤ ਵੀ ਹੋ ਸਕਦੀ ਹੈ ਤੇ ਉਹ ਦੋਸਤ ਜੇ ਤੁਹਾਡੀ ਬਣ ਗਈ, ਸਾਰੀ ਦੁਨੀਆ ਛੱਡ ਜਾਏਗੀ, ਉਹ ਤੁਹਾਨੂੰ ਨਹੀਂ ਛੱਡੇਗੀ। ਤੁਹਾਡੀ ਮਾਂ ਹੈ, ਤੁਹਾਡੀ ਭੈਣ ਹੈ, ਕੋਈ ਵੀ, ਜੇ ਉਹ ਦਿਲੋਂ ਜੁੜ ਗਈ ਨਾ ਤੁਹਾਡੇ ਨਾਲ, ਸਾਰੀ ਦੁਨੀਆ ਤੁਹਾਡੇ ਆਪੋਜ਼ਿਟ ਖਲੋਤੀ ਹੋਏਗੀ, ਉਹ ਤੁਹਾਡੇ ਨਾਲ ਖਲੋਤੀ ਹੋਏਗੀ, ਚਾਹੇ ਤੁਹਾਡੀ ਗਰਲਫ੍ਰੈਂਡ ਹੋਵੇ। ਹਾਂ, ਔਰਤ ਨੂੰ ਜਿੱਤਣਾ, ਔਰਤ ਨੂੰ ਸਨਮਾਨ ਦੇ ਕੇ ਰੱਖਣਾ, ਇਹਦਾ ਵੱਲ ਆਉਣਾ ਚਾਹੀਦਾ ਸਾ। ਤਾਂ ਇਹ ਰਿਸ਼ਤੇ ਇਸ ਤਰ੍ਹਾਂ ਬਣ ਜਾਂਦੇ ਹੁੰਦੇ ਆ, ਇਸ ਤਰ੍ਹਾਂ ਨਿਭਦੇ ਨਹੀਂ ਗਾਇਕ ਸਾਹਿਬ। ਹੁਣ ਗਾਇਕ ਨੂੰ ਪੁਲਿਸ ਲੱਭ ਰਹੀ ਹੈ, ਚੱਲ ਵੀ ਮਿੱਤਰਾ, ਭੱਜ ਕਿੱਥੋਂ ਤੱਕ ਭੱਜੇਗਾ? ਖੈਰ, ਚੱਲਦੇ ਹਾਂ ਹੁਣ, 5-7 ਮਿੰਟ ਹੋਰ ਲਾ ਲਈਏ। ਖਬਰਾਂ ਆਲਮੋਸਟ ਤਿੰਨੇ ਆਪਣੀਆਂ ਹੋ ਗਈਆਂ। ਅਕਾਲੀ ਦਲ 'ਚ ਕਹਿੰਦੇ ਕਿ ਕੁਝ ਵੱਡਾ ਹੋਣ ਵਾਲਾ। ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਸੁਖਬੀਰ ਸਿੰਘ ਬਾਦਲ ਤੇ ਨਾਲ ਕੁਝ ਮੰਤਰੀ ਵੀ ਸੀਗੇ। ਹੁਣ ਇਸ ਤੋਂ ਬਾਅਦ ਕੀ ਹੁੰਦਾ, ਕੀ ਨਹੀਂ ਹੁੰਦਾ, ਉਹ ਦੇਖਾਂਗੇ ਬਾਈ ਜੀ। ਕੋਈ ਹੋਰ ਤੁਹਾਡਾ ਕੋਈ ਸਵਾਲ ਹੋਵੇ ਤੇ ਜ਼ਰੂਰ ਦੱਸ ਦੇਣਾ। ਭਾਜੀ, ਦੋਸਤਾਂ ਕੋਈ ਮੰਨਦਾ ਹੀ ਨਹੀਂ, ਪਰ ਦੋਸਤ ਹੋਣਾ ਚਾਹੀਦਾ। ਇੱਕ ਮੇਰਾ ਬਹੁਤ ਪਿਆਰਾ ਦੋਸਤ ਹੈ, ਮੇਰੇ ਤੋਂ ਕੋਈ 8-10 ਸਾਲ ਛੋਟਾ ਹੈ। ਬਹੁਤ ਪੁਰਾਣੀ ਸਾਡੀ ਕਹਿ ਲਓ ਕਿ ਯਾਰੀ ਹੈ। ਇਹ ਕੱਚੀ ਉਮਰ ਵਾਲਾ ਨਹੀਂ ਹੈ ਬਾਈ ਯਾਦਵਿੰਦਰ ਢਿੱਲੋਂ ਜੀ, ਇਹ ਕੱਚੀ ਉਮਰ ਵਾਲੇ ਨਹੀਂ, ਇਹ ਤੇ ਪੱਕੀ ਤੋਂ ਪੱਕੀ ਹੈ। ਮੌਲਿਆ ਦੱਸ ਵੇ, ਪੱਕੀ ਪੱਕੀ ਮਸ਼ੂਕ ਆ, ਮਤਲਬ ਇਹ ਪੱਕੀ ਪੱਕੀ ਯਾਰ ਤੇ ਪੱਕੀ ਪੱਕੀ ਉਮਰ ਵਾਲੇ ਆ। ਤੋਂ ਗੱਲ ਇਹ ਆ ਕਿ ਅਸੀਂ ਉਹਨਾਂ ਨੂੰ ਗੱਲ ਕਰ ਰਹੇ ਸੀਗੇ, ਮੈਂ ਤੇ ਮੇਰਾ ਦੋਸਤ, ਉਹ 8 ਸਾਲ 10 ਸਾਲ ਮੇਰੇ ਤੋਂ ਛੋਟਾ ਹੈ। ਜਦ ਵੀ ਫ੍ਰੀ ਟਾਈਮ ਹੋਵੇ, ਅਸੀਂ ਇਕੱਠੇ ਬੈਠਦੇ ਹਾਂ। ਉਹ ਕਾਰੋਬਾਰੀ ਹੈ, ਚਲੋ ਸਮਾਂ ਮਿਲ ਜਾਂਦਾ ਸਾਨੂੰ, ਨੇੜੇ ਨੇੜੇ ਅਸੀਂ ਜਦੋਂ ਵੀ ਬਹਿ ਜਾਈਏ ਤੇ ਬੜਾ ਪਿਆਰਾ ਇਨਸਾਨ ਹੈ। ਤੇ ਉਹ ਗੱਲਾਂ ਕਰਦੇ ਸੀਗੇ ਤੇ ਉਹਨੇ ਕਿਹਾ ਕਿ ਮਤਲਬ ਕਿ ਇੱਕ ਜਗ੍ਹਾ ਐਸੀ ਹੋਣੀ ਚਾਹੀਦੀ, ਇੱਕ ਦੋਸਤ ਐਸਾ ਹੋਣਾ ਚਾਹੀਦਾ ਕਿ ਕਈ ਵਾਰ ਤੁਸੀਂ ਆਪਣੇ ਘਰਦਿਆਂ ਦੇ ਸਾਹਮਣੇ ਵੀ ਨਹੀਂ ਰੋ ਸਕਦੇ, ਕਿਉਂਕਿ ਉਹਨਾਂ ਦੀ ਹਿੰਮਤ ਤੁਹਾਡੇ ਨਾਲ ਹੁੰਦੀ ਹੈ ਤੇ ਤੁਸੀਂ ਉਹਨਾਂ ਨੂੰ ਟੁੱਟਦੇ ਨਹੀਂ ਦੇਖ ਸਕਦੇ। ਤੇ ਇੱਕ ਜਗ੍ਹਾ ਐਸੀ ਹੋਣੀ ਚਾਹੀਦੀ ਹੈ ਕਿ ਜਿੱਥੇ ਜਾ ਕੇ ਤੁਸੀਂ ਆਰਾਮ ਨਾਲ ਸਾਰਾ ਕੁਝ ਕੱਢ ਕੇ ਰੱਖ ਦਿਓ, ਕੱਢ ਕੇ ਸੁੱਟ ਦਿਓ। ਮਤਲਬ ਕਿ ਜਿੱਦਾਂ ਬਈ ਕੋਈ ਤੁਹਾਨੂੰ ਮਿਲ ਗਿਆ, ਕੋਈ ਸਾਰਾ ਕੁਝ ਡੰਪ ਕਰ ਦਿੱਤਾ ਉਹਦੇ 'ਚ। ਸੋ ਇਹ ਚੀਜ਼ ਜਿਹੜੀ ਹੈ ਕਿ ਬਈ ਬਹੁਤ ਲਾਜ਼ਮੀ ਹੁੰਦੀ ਹੈ, ਤਾਂ ਉਹ ਅਸੀਂ ਲੱਭਦੇ ਹੀ ਨਹੀਂ, ਅਸੀਂ ਸਾਡੇ ਤੇ ਜੁੜੇ ਹੋਏ ਆ, ਮਤਲਬ ਕਿ ਲੋਭ ਲਾਲਚ। ਮੇਰੇ ਵੀ ਸਾਰੇ ਦੋਸਤ ਮੇਰੇ ਤੋਂ ਵੱਡੇ ਹੀ ਹੈ, ਜੱਟ ਨੂੰ। ਹਾਂਜੀ, ਮੇਰੇ ਵੀ ਜ਼ਿਆਦਾਤਰ ਉਮਰ ਤੋਂ ਛੋਟੇ ਹੀ ਹੈ, ਤੁਹਾਡੇ ਤੋਂ ਉਲਟ ਹੈ ਬਿਲਕੁਲ, ਇੱਕ ਦੋ ਹੀ ਹੈ, ਦੋ ਚਾਰ ਹੀ ਹੈ ਸਰਕਲ ਦੇ ਵਿੱਚ। ਤਾਂ ਗੱਲ ਇਹ ਹੈ ਸਾਹਿਬ ਕਿ ਇਹ ਕੋਈ ਵੀ ਹੋ ਸਕਦਾ, ਮੇਲ ਹੋ ਸਕਦਾ ਹੈ, ਫੀਮੇਲ ਹੋ ਸਕਦਾ ਹੈ, ਪਰ ਅਸੀਂ ਫੀਮੇਲ ਨੂੰ ਦੇਖਣਾ ਹੀ ਇੱਕ ਨਜ਼ਰ ਦੇ ਨਾਲ ਸਾਡੀ ਸਮੱਸਿਆ ਹੈ ਸਰ। ਐਮਸੀ ਦੀਆਂ ਚੋਣਾਂ ਤਾਂ ਨਹੀਂ ਸਰ, ਪਹਿਲਾਂ ਪਹਿਲਾਂ ਕਹਿ ਲਓ ਕਿ ਪੰਚਾਇਤੀ ਚੋਣਾਂ ਹੋਣਗੀਆਂ। ਪੰਚਾਇਤੀ ਚੋਣਾਂ ਨਵੰਬਰ ਦੇ ਵਿੱਚ ਹੋ ਸਕਦੀਆਂ ਸਰ, ਜਿੰਨੀ ਕੁ ਮੇਰੇ ਕੋਲ ਜਾਣਕਾਰੀ ਹੈ, ਨਵੰਬਰ ਦੇ ਵਿੱਚ ਹੋ ਸਕਦੀਆਂ, ਹੋ ਸਕਦੀਆਂ। ਬਾਕੀ ਦੇਖੋ ਅੱਗੇ ਕੀ ਬਣਦਾ, ਨਵੰਬਰ ਦੇ ਵਿੱਚ ਹੋ ਸਕਦੀਆਂ।
ਲਓ ਜੀ, 52 ਮਿੰਟ ਹੋ ਗਏ ਆ। ਜੇ ਕੋਈ ਹੋਰ ਸਵਾਲ ਵਗੈਰਾ ਨਹੀਂ ਹੈ ਤੇ ਫਿਰ ਚੱਲਦੇ ਹਾਂ। ਕੋਈ ਤੁਹਾਡਾ ਹੁਣ, ਕਿਉਂਕਿ ਮੈਂ ਤਾਂ ਖਬਰਾਂ ਕਰ ਲਈਆਂ। ਜਸਵੀਰ ਸਿੰਘ ਕਹਿੰਦੇ, ਮੇਰੇ ਕੋਲ ਹੈ ਇਦਾਂ ਦਾ ਇੱਕ ਦੋਸਤ, ਭਰਾ ਵੀ ਹੈ, ਉਹ ਵੀ ਮੇਰੇ ਤੋਂ ਛੋਟਾ ਹੈ, ਦੋਸਤ ਵੀ ਹੈ, ਭਰਾ ਵੀ ਹੈ। ਬਿਲਕੁਲ ਸਰ, ਮੇਰੇ ਕੋਲ ਇੱਕ ਵੀ ਨਹੀਂ। ਮੱਖਣ ਸਿੰਘ ਜੀ, ਲੱਗ ਜਾਓ ਲੱਭਣ, ਹੋਏਗਾ ਜ਼ਰੂਰ ਕੋਈ ਬਚਪਨ ਦਾ ਪੁਰਾਣਾ ਯਾਰ ਦੋਸਤ। ਠੀਕ ਹੈ ਸਾਹਿਬ, ਤੇ ਲੱਭੋ, ਬੈਠੋ ਜ਼ਰੂਰ ਜ਼ਰੂਰ। ਅੱਜ ਦੇ ਦੌਰ ਦੇ ਵਿੱਚ ਸਟ੍ਰੈਸ ਨਹੀਂ ਆਏਗੀ, ਸਟ੍ਰੈਸ ਨਹੀਂ ਆਏਗੀ ਸਾਹਿਬ, ਸਟ੍ਰੈਸ ਨਹੀਂ ਆਉਂਦੀ ਬਿਲਕੁਲ। ਜਿੱਥੇ ਵੀ ਤੁਹਾਨੂੰ ਇਹ ਮਿਲ ਜਾਵੇ, ਤੁਸੀਂ ਦੁਨੀਆ ਦੇ 1-2% ਲੋਕਾਂ 'ਚ ਚਲੇ ਜਾਓਗੇ, ਲੱਕੀ ਹੋਵੋਗੇ, ਬਲੈਸਡ ਹੋਵੋਗੇ ਜੇ ਤੁਹਾਨੂੰ ਕੋਈ ਐਸਾ ਇਨਸਾਨ ਮਿਲ ਜਾਵੇ ਕਿ ਬਾਈ ਜੋ ਸਾਰੀ ਦੁਨੀਆ ਤੁਹਾਡੇ ਵਿਰੁੱਧ ਖਲੋਤੀ ਹੋਵੇ ਤੇ ਉਹ ਆ ਕੇ ਕਵੇ ਕਿ ਹਾਂ ਯਾਰ, ਮੈਨੂੰ ਤੇਰੇ ਤੇ ਯਕੀਨ ਹੈ, ਤੂੰ ਗਲਤ ਨਹੀਂ ਹੋ ਸਕਦਾ, ਤੇ ਜੇ ਗਲਤ ਵੀ ਹੋਏਗਾ ਨਾ, ਮੈਨੂੰ ਯਕੀਨ ਹੈ ਤੂੰ ਦੁਬਾਰਾ ਗਲਤ ਨਹੀਂ ਹੋਏਗਾ। ਸਮਝਦੇ ਹੋ ਨਾ? ਉਹ ਹੁੰਦੀ ਹੈ ਯਾਰੀ ਕਿ ਚੱਲ ਕੋਈ ਗੱਲ ਨਹੀਂ, ਜੇ ਤੂੰ ਗਲਤੀ ਕੀਤੀ ਵੀ ਹੈ ਨਾ, ਹੁਣ ਤੂੰ ਦੁਬਾਰਾ ਗਲਤ ਨਹੀਂ ਹੋਏਗਾ, ਇਹ ਮੇਰਾ ਯਕੀਨ ਹੈ। ਸੋ ਇਹ ਹੁੰਦੀਆਂ ਯਾਰੀਆਂ ਸਾਹਿਬ। ਨਹੀਂ ਸਾਹਿਬ, ਕੋਰਟ ਕੋਈ ਫੈਸਲਾ ਨਹੀਂ ਦੇ ਰਿਹਾ ਹਾਲੇ ਜਗਦੀਸ਼ ਟਾਈਟਲਰ ਦੇ ਮਾਮਲੇ 'ਚ। ਜਸਟ ਚਾਰਜਸ ਫਰੇਮ ਹੋਇਆ, ਯਾਨੀ ਇਹ ਤੈਅ ਹੋਇਆ ਤਕਰੀਬਨ ਲਾ ਲਓ ਕਿ 40 ਸਾਲ ਬਾਅਦ ਕਿ ਮਾਮਲਾ ਚੱਲੂਗਾ, ਮਾਮਲਾ ਚੱਲੂਗਾ। ਹਾਂਜੀ ਮੱਖਣ ਜੀ, ਕੋਈ ਗੱਲ ਨਹੀਂ ਸਾਹਿਬ, ਬਣਾਓ ਬਣਾਓ, ਇੱਕ ਅੱਧਾ ਕੋਈ ਸੰਗੀ ਸਾਥੀ ਜ਼ਰੂਰ ਬਣਾਓ। ਆਪ ਤੋਂ ਛੋਟਾ ਬਣਾ ਲਓ, ਆਪ ਤੋਂ ਵੱਡਾ ਬਣਾ ਲਓ। 20 ਸਾਲ ਹੋ ਗਏ, ਕਾਲਜਾ ਭਰਿਆ ਪਿਆ, ਕਰ ਦਿਓ ਖਾਲੀ ਉਸ ਨੂੰ, ਲੱਭ ਲਓ ਕੋਈ, ਲੱਭ ਲਓ ਕੋਈ, ਕੋਈ ਬਚਪਨ ਦਾ ਹੀ ਲੱਭ ਲਓ। ਕਿਸੇ ਦਿਨ ਫੋਨ ਲਾ ਲਓ ਕਿਸੇ ਬਚਪਨ ਦੇ ਦੋਸਤ ਨੂੰ, ਸੱਚੀ ਉਹ ਤੁਹਾਨੂੰ ਬਹੁਤ ਸਕੂਨ ਦੇਵੇਗਾ। ਉਹਨੂੰ ਕਹੇ, ਆ ਜਾ ਯਾਰ, ਤੈਨੂੰ ਕੌਫੀ ਪਿਆ ਕੇ ਲਿਆਉਣਾ, ਆ ਜਾ। ਕੁਦਰਤ ਦੀ ਸੇਵਾ। ਕਹਿੰਦੇ ਜੀ, ਮੈਂ ਆਪਦਾ ਦੋਸਤ ਸਭ ਤੋਂ ਵਧੀਆ ਮੈਂ ਹਾਂ। ਠੀਕ ਹੈ ਜੀ, ਵਧੀਆ ਗੱਲ ਹੈ ਜੀ, ਵਧੀਆ। ਸੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਲਾਜ਼ਮੀ ਕਰੋ ਯਾਰ, ਅੱਜ ਦੇ ਦੌਰ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ। ਸਟ੍ਰੈਸ ਨਹੀਂ ਆਏਗੀ, ਡੈਫੀਨਿਟਲੀ ਐਨਰਜੀ ਬਣੀ ਰਹੇਗੀ। ਲਾ ਲਿਆ ਕਰੋ ਮਹਿਫਲ ਮੂਹਫਲ ਕਿਤੇ, ਜ਼ਰੂਰੀ ਨਹੀਂ ਕਿ ਉੱਥੇ ਬੀਰਾਂ ਹੀ ਖੋਲ੍ਹਣੀਆਂ। ਹਫਤੇ ਬਾਅਦ, 5 ਦਿਨਾਂ ਬਾਅਦ ਬੁਲਾਓ ਆਪਦੇ ਯਾਰ। ਯਾਰ ਹੋਰ ਨਹੀਂ, ਉੱਥੇ ਮੈਗੀ ਬਣਾ ਲਓ ਮੋਟਰ ਤੇ ਜਾ ਕੇ, ਨਹੀਂ ਖਾਂਦੇ ਪੀਂਦੇ ਕੁਛ ਨਹੀਂ, ਜ਼ਰੂਰੀ ਵੀ ਨਹੀਂ।